ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਅੱਜ ਪੈਟਰੋਲ ਪੰਪ ਦੀਆਂ, ਜਿੱਥੇ ਕਿ ਸਵੇਰ ਤੋਂ ਹੀ ਜਿਹੜੀ ਕਿ ਲੋਕਾਂ ਦੀ ਲਾਈਨ ਲੱਗੀ ਹੋਈ ਆ, ਲੋਕਾਂ 'ਚ ਭਗਦੜ ਮਚ ਪਈ ਹੈ, ਲੋਕਾਂ 'ਚ ਦੌੜ ਮਚੀ ਪਈ ਹੈ ਲਾਈਨਾਂ ਦੀ, ਤੁਸੀਂ ਦੇਖ ਸਕਦੇ ਹੋ। ਭਾਜੀ, ਕੀ ਨਾਂ ਜੀ ਤੁਹਾਡਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਹਾਲਾਤ ਕੀ ਨੇ ਅੱਜ? ਅਸੀਂ ਦੇਖਿਆ ਪੰਪਾਂ ਤੇ ਸਵੇਰ ਦਾ ਰਸ਼ ਆ, ਕੀ ਵੇਖਣ ਨੂੰ ਮਿਲਿਆ ਲੋਕਾਂ ਵਿੱਚ, ਕਿੰਨਾ ਕੁ ਪੈਨਿਕ ਬਣੀ, ਲੋਕ ਕਾਰਨ ਕੀ ਹੈ ਲੋਕਾਂ ਦਾ ਰਸ਼ ਪਾਉਣ ਦਾ?
ਲੋਕਾਂ ਨੂੰ ਬਸ ਇਹੋ ਹੀ ਹੈ ਕਿ ਸ਼ਾਇਦ ਲੜਾਈ ਲੱਗ ਜਾਣੀ ਆ ਤੇ ਪੰਪ ਬੰਦ ਹੋ ਜਾਣੇ ਆ, ਹਰ ਕਿਤੇ ਰਸ਼ ਹੀ ਰਸ਼ ਹੈ ਜੀ। ਮੈਡੀਕਲ ਸਟੋਰ ਤੇ, ਦੁਕਾਨਾਂ ਤੇ, ਕਰਿਆਨੇ ਦੁਕਾਨਾਂ ਤੇ ਬਸ ਲੋਕਾਂ ਸੌਦਾ ਇਕੱਠਾ ਕਰੀ ਜਾਂਦੇ ਕਿ ਪਤਾ ਨਹੀਂ ਹੋਣਾ ਕੀ ਹੈ, ਤੇ ਅੱਗੇ ਪਤਾ ਨਹੀਂ ਹੋਣਾ ਹੀ ਕੀ ਹੈ। ਇਹ ਵੀ ਸਹੀ ਗੱਲ ਹੈ।
ਪਰ ਮੈਨੂੰ ਦੱਸੋ ਵੀ ਮੰਨ ਲਓ ਜੇ ਲੜਾਈ ਲੱਗ ਵੀ ਜਾਂਦੀ ਹੈ ਤੇ ਫਿਰ ਮੋਟਰਸਾਈਕਲ ਤੇ ਤੇਲ ਪਾਉਣ ਦਾ ਕਾਰਨ ਕੀ ਹੈ, ਕਿੱਥੇ ਜਾਣਗੇ ਤੇਲ ਪਵਾ ਕੇ?
ਜਾਣਗੇ ਕਿੱਥੇ? ਉਹ ਤੇ ਮੈਂ ਕਹਿ ਰਿਹਾ, ਰਹਿਣਾ ਤਾਂ ਫਿਰ ਆਪਾਂ ਘਰ ਵਿੱਚ ਹੀ ਆ, ਆਪਾਂ ਕਿੱਥੇ ਚੱਲ ਜਾਂਗੇ? ਜਦੋਂ ਲੜਾਈ ਲੱਗ ਹੀ ਗਈ, ਬੰਦ ਹੀ ਹੋ ਗਿਆ, ਸਾਰਾ ਸੀਲ ਹੋ ਗਿਆ, ਤਾਂ ਆਪਾਂ ਜਾਵਾਂਗੇ ਕਿੱਥੇ? ਰਹਿਣਾ ਤੇ ਘਰ ਵਿੱਚ ਹੀ ਹੈ। ਲੋਕਾਂ ਦਾ ਥੋੜਾ ਮਾਈਂਡ ਵਿੱਚ ਹੈ ਕਿ ਅਸੀਂ ਪਤਾ ਨਹੀਂ ਕਿੱਥੇ ਚੱਲ ਜਾਂਗੇ, ਕਿੱਥੇ ਕਿਤੇ ਨਹੀਂ ਜਾ ਸਕਣਾ।
ਲੱਗਦਾ ਵੀ ਚਲੋ ਰਾਸ਼ਨ ਤੇ ਬੰਦਾ ਇਕੱਠਾ ਕਰਕੇ ਘਰ ਖਾ ਸਕਦਾ ਵਾ, ਮੋਟਰਸਾਈਕਲ ਤੇ ਤੇਲ ਆਪਾਂ ਟੈਂਕੀ ਪਾਉਂਦੇ, ਕਿਤੇ ਜਾ ਸਕਦੇ ਸੀ?
ਲੋਕੀ ਸਟੋਰੇਜ ਕਰਨਾ ਚਾਹੁੰਦੇ ਆ ਕਿ 10 ਦਿਨ ਦਾ ਸਟੋਰੇਜ ਕਰ ਲਈਏ ਤੇ ਹੋ ਸਕਦਾ ਮੁੜ ਕੇ ਫਿਰ ਦੁਬਾਰਾ ਮਿਲੇ ਜਾਂ ਨਾ ਮਿਲੇ।
ਉਹ ਸਰਦਾਰ ਜੀ, ਕੀ ਗੱਲ ਹੋ ਗਈ ਇਹਨਾਂ ਅੱਜ ਰਾਸ਼ਨ ਵਗੈਰਾ ਕਿਉਂ ਅੱਜ ਇਸ ਤਰ੍ਹਾਂ ਲੱਗੇ ਜਾ ਰਹੇ ਨੇ?
ਮੈਂ ਤੇ ਜਨਰਲ ਹੀ ਆਇਆ, 500 ਦਾ ਹੀ ਪਾਣਾ ਵਾ, ਪਰ ਲੋਕੀ ਪੈਨਿਕ ਹੋਏ ਆ।
ਕਿਹੜੀ ਗੱਲ? ਸਰਕਾਰ ਤੇ ਕਹਿ ਰਹੀ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਡਰ ਦੀ ਲੋੜ ਨਹੀਂ ਹੈ, ਬੜਾ ਕੁਝ ਪਿਆ, ਰਾਸ਼ਨ ਵੀ ਪਿਆ ਵਾ, ਤੇਲ ਵੀ ਬੜਾ ਪਿਆ ਵਾ।
ਹਾਂਜੀ, ਸਵੇਰੇ ਜੋ ਆਈ ਸੀ ਨਾ ਨਿਊਜ਼, ਉਹਦੇ ਕਰਕੇ ਲੋਕ ਪੈਨਿਕ ਹੋ ਗਏ।
ਤੱਕ ਰੋਟੀ ਖਾਣ ਨੂੰ ਸਮਾਂ ਮਿਲਿਆ ਕਿ ਨਹੀਂ ਮਿਲਿਆ ਜੀ?
ਨਾ, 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 ਪਾਣੀ ਪੀਣ ਨੂੰ ਨਹੀਂ ਮਿਲਣ ਡਿਆ। ਅਜੇ ਤੇ ਖੁਰਾਕ ਵੀ ਨਹੀਂ ਖਾਧੀ, ਦਵਾਈ ਵੀ ਨਹੀਂ ਖਾਧੀ ਕੋਈ।
ਲੋਕਾਂ ਪੁੱਛਿਆ ਵੀ ਕਾਰਨ ਕੀ ਹੈ, ਇੰਨਾ ਰਸ਼ ਕਿਉਂ ਅੱਜ ਪਾਇਆ ਜਾ ਰਿਹਾ?
ਕਾਰਨ ਇਹੋ ਹੀ ਆ, ਬੰਬ ਦਾ ਹੀ ਆ, ਕਹਿੰਦੇ 8 ਵਜੇ ਡਿੱਗ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਅੱਜ ਪੈਟਰੋਲ ਪੰਪ ਦੀਆਂ, ਜਿੱਥੇ ਕਿ ਸਵੇਰ ਤੋਂ ਹੀ ਜਿਹੜੀ ਕਿ ਲੋਕਾਂ ਦੀ ਲਾਈਨ ਲੱਗੀ ਹੋਈ ਆ, ਲੋਕਾਂ 'ਚ ਭਗਦੜ ਮਚ ਪਈ ਹੈ, ਲੋਕਾਂ 'ਚ ਦੌੜ ਮਚੀ ਪਈ ਹੈ ਲਾਈਨਾਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਪੈਟਰੋਲ ਪੰਪ ਜਿਹੜੇ ਨੌਜਵਾਨ ਜਿਹੜੇ ਪੰਪ ਤੇਲ ਪਾਉਂਦੇ, ਉਹਨਾਂ ਨਾਲ ਗੱਲਬਾਤ ਕਰਦੇ ਵੀਰ ਦੇ ਨਾਲ। ਭਾਜੀ, ਕੀ ਨਾਂ ਜੀ ਤੁਹਾਡਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਹਾਲਾਤ ਕੀ ਨੇ ਅੱਜ? ਅਸੀਂ ਦੇਖਿਆ ਪੰਪਾਂ ਤੇ ਸਵੇਰ ਦਾ ਰਸ਼ ਆ, ਕੀ ਵੇਖਣ ਨੂੰ ਮਿਲਿਆ ਲੋਕਾਂ ਵਿੱਚ, ਕਿੰਨਾ ਕੁ ਪੈਨਿਕ ਬਣੀ, ਲੋਕ ਕਾਰਨ ਕੀ ਹੈ ਲੋਕਾਂ ਦਾ ਰਸ਼ ਪਾਉਣ ਦਾ?
ਲੋਕਾਂ ਨੂੰ ਬਸ ਇਹੋ ਹੀ ਹੈ ਕਿ ਸ਼ਾਇਦ ਲੜਾਈ ਲੱਗ ਜਾਣੀ ਆ ਤੇ ਪੰਪ ਬੰਦ ਹੋ ਜਾਣੇ ਆ, ਹਰ ਕਿਤੇ ਰਸ਼ ਹੀ ਰਸ਼ ਹੈ ਜੀ। ਮੈਡੀਕਲ ਸਟੋਰ ਤੇ, ਦੁਕਾਨਾਂ ਤੇ, ਕਰਿਆਨੇ ਦੁਕਾਨਾਂ ਤੇ ਬਸ ਲੋਕਾਂ ਸੌਦਾ ਇਕੱਠਾ ਕਰੀ ਜਾਂਦੇ ਕਿ ਪਤਾ ਨਹੀਂ ਹੋਣਾ ਕੀ ਹੈ, ਤੇ ਅੱਗੇ ਪਤਾ ਨਹੀਂ ਹੋਣਾ ਹੀ ਕੀ ਹੈ। ਇਹ ਵੀ ਸਹੀ ਗੱਲ ਹੈ।
ਪਰ ਮੈਨੂੰ ਦੱਸੋ ਵੀ ਮੰਨ ਲਓ ਜੇ ਲੜਾਈ ਲੱਗ ਵੀ ਜਾਂਦੀ ਹੈ ਤੇ ਫਿਰ ਮੋਟਰਸਾਈਕਲ ਤੇ ਤੇਲ ਪਾਉਣ ਦਾ ਕਾਰਨ ਕੀ ਹੈ, ਕਿੱਥੇ ਜਾਣਗੇ ਤੇਲ ਪਵਾ ਕੇ?
ਜਾਣਗੇ ਕਿੱਥੇ? ਉਹ ਤੇ ਮੈਂ ਕਹਿ ਰਿਹਾ, ਰਹਿਣਾ ਤਾਂ ਫਿਰ ਆਪਾਂ ਘਰ ਵਿੱਚ ਹੀ ਆ, ਆਪਾਂ ਕਿੱਥੇ ਚੱਲ ਜਾਂਗੇ? ਜਦੋਂ ਲੜਾਈ ਲੱਗ ਹੀ ਗਈ, ਬੰਦ ਹੀ ਹੋ ਗਿਆ, ਸਾਰਾ ਸੀਲ ਹੋ ਗਿਆ, ਤਾਂ ਆਪਾਂ ਜਾਵਾਂਗੇ ਕਿੱਥੇ? ਰਹਿਣਾ ਤੇ ਘਰ ਵਿੱਚ ਹੀ ਹੈ। ਲੋਕਾਂ ਦਾ ਥੋੜਾ ਮਾਈਂਡ ਵਿੱਚ ਹੈ ਕਿ ਅਸੀਂ ਪਤਾ ਨਹੀਂ ਕਿੱਥੇ ਚੱਲ ਜਾਂਗੇ, ਕਿੱਥੇ ਕਿਤੇ ਨਹੀਂ ਜਾ ਸਕਣਾ।
ਪਰ ਸਰਕਾਰਾਂ ਤਾਂ ਕਹਿੰਦੀਆਂ ਘਬਰਾਉਣ ਦੀ ਲੋੜ ਨਹੀਂ ਆ, ਤੁਹਾਡੇ ਨਾਲ ਸਰਕਾਰ ਆ, ਪਰ ਲੋਕ ਕਿਉਂ ਫਿਰ ਡਰੇ ਫਿਰਦੇ ਨੇ? ਜਿਵੇਂ ਤੁਸੀਂ ਆ ਵੀ ਰਾਸ਼ਨ ਦੀ ਦੁਕਾਨਾਂ ਤੇ ਰਸ਼ ਪੈ ਗਿਆ, ATM ਤੇ ਰਸ਼ ਪੈ ਗਿਆ, ਬੈਂਕਾਂ 'ਚ ਰਸ਼ ਪੈ ਗਿਆ, ਕਿਉਂ ਇੰਨਾ ਰਸ਼ ਪੈ ਗਿਆ ਲੋਕਾਂ ਦਾ?
ਪਤਾ ਨਹੀਂ, ਲੋਕਾਂ ਦੇ ਮਨ ਵਿੱਚ ਡਰ ਹੀ ਪੈ ਗਿਆ ਵਾ ਕਿ ਸ਼ਾਇਦ ਹੋਣਾ ਵਾ। ਹੁਣ ਅੱਜ ਸੁਣਨ ਨੂੰ ਮਿਲਣ ਡਿਆ ਸੀ ਕਿ ਰਾਤ ਨੂੰ 8 ਵਜੇ ਬੱਤੀ ਬੰਦ ਹੋ ਜਾਣੀ ਆ, ਲਾਈਟ ਆਫ ਹੋ ਜਾਣੀ ਆ।
ਕੋਈ ਜਨਰੇਟਰ ਨਹੀਂ ਚਲਾਉਣਾ। ਲੋਕਾਂ ਨੇ ਘਰਾਂ ਦੀਆਂ ਟੈਂਕੀਆਂ ਆਪਣੀਆਂ ਭਰ ਲਈਆਂ, ਪਤੀਲੇ ਭਰ ਲਏ, ਕੀ ਕਰਨਗੇ?
ਪਰ ਉਹ ਸਰਕਾਰ ਨੇ ਕਿਹਾ ਵੀ ਬਲੈਕ ਆਊਟ ਹੋਣਾ ਵਾ ਅੱਜ, ਪੂਰੇ 22 ਜ਼ਿਲ੍ਹਿਆਂ 'ਚ ਹੋਣਾ ਵਾ, 10 10:30 ਵਜੇ ਤੋਂ ਲੈ ਕੇ ਯਾਰ 11 ਵਜੇ ਤੱਕ ਹੋਣਾ, ਬਲੈਕ ਆਊਟ ਹੋਣਾ ਵਾ।
ਪਤਾ ਨਹੀਂ ਹੋਣਾ ਵੀ ਆ, ਪਤਾ ਨਹੀਂ ਹੋਣਾ ਵੀ ਹੈ ਕਿ ਨਹੀਂ ਵੀ ਹੋਣਾ, ਇਹ ਹੁਣ ਪਤਾ ਨਹੀਂ ਹੈ। ਤੇ ਲੋਕੀ ਕਰਨਗੇ ਪਰੇਸ਼ਾਨ ਐ ਐਵੇਂ, ਸਰਕਾਰਾਂ ਹੀ ਕਰਦੀਆਂ ਪਈਆਂ ਜੋ ਵੀ ਹੈ। ਪਤਾ ਨਹੀਂ ਹੁਣ ਕੀ ਹੈ ਕੀ ਨਹੀਂ, ਇਹ ਤਾਂ ਹੁਣ ਰੱਬ ਹੀ ਜਾਣਦਾ ਜੀ।
ਮੈਨੂੰ ਦੱਸੋ ਵੀ ਪਹਿਲਾਂ ਵੀ ਕਦੀ ਇਸ ਤਰ੍ਹਾਂ ਰਸ਼ ਪਿਆ ਕਦੀ ਪੰਪਾਂ ਤੇ ਕਿ ਅੱਜ ਹੀ ਵੇਖਣ ਨੂੰ ਮਿਲਿਆ ਆ?
ਅੱਜ ਹੀ ਮਿਲਿਆ, ਅੱਜ ਹੀ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਰਸ਼ ਪਿਆ, ਅੱਜ ਹੀ ਹੋਇਆ ਸਾਰਾ ਕੁਝ ਜੋ ਵੀ ਹੋਇਆ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪੰਪ ਵਾਲਿਆਂ ਦਾ ਕਹਿਣਾ ਵੀ ਅੱਜ ਹੀ ਰਸ਼ ਵੇਖਣ ਨੂੰ ਮਿਲਿਆ, ਪਹਿਲਾਂ ਕਦੀ ਇਸ ਤਰ੍ਹਾਂ ਦਾ ਕਦੀ ਕੁਛ ਨਹੀਂ ਹੋਇਆ। ਲੋਕਾਂ ਵਿੱਚ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਹੈ ਵੀ ਪਤਾ ਨਹੀਂ ਜੰਗ ਲੱਗ ਜਾਣੀ ਆ, ਇਸ ਕਰਕੇ ਲੋਕ ਜਿਹੜੇ ਨੇ ਤੇਲ ਪਵਾ ਰਹੇ ਨੇ। ਹਾਂਜੀ ਸਾਹਿਬ ਜੀ, ਤੁਹਾਡਾ ਕੀ ਨਾਂ ਜੀ?
ਹਾਂਜੀ,
ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ ਜਿਹੜੇ ਲੋਕ ਇੰਨਾ ਰਸ਼ ਪਾ ਕੇ ਲੋਕ ਤੇਲ ਪਵਾਈ ਜਾ ਰਹੇ ਨੇ?
ਉਹਦੇ ਇਸ ਦਿਲ 'ਤੇ ਸਹਿਮ ਵਹਿਮ ਬੈਠਿਆ ਕਿ ਹੋ ਸਕਦਾ ਲੜਾਈ ਲੱਗ ਜਾਏ ਤੇ ਪੈਟਰੋਲ ਮਿਲੇ, ਫਿਰ ਜਾਣਾ ਜਾਣਾ ਕਿੱਥੇ ਆ? ਫਿਰ ਜਦੋਂ ਲੜਾਈ ਲੱਗ ਗਈ ਤੇ ਫਿਰ ਜਾਣਾ ਕਿੱਥੇ ਆ? ਹਾਂਜੀ,
ਪਰ ਕੀ ਲੱਗਦਾ ਵੀ ਚਲੋ ਰਾਸ਼ਨ ਤੇ ਬੰਦਾ ਇਕੱਠਾ ਕਰਕੇ ਘਰ ਖਾ ਸਕਦਾ ਵਾ, ਮੋਟਰਸਾਈਕਲ ਤੇ ਤੇਲ ਆਪਾਂ ਟੈਂਕੀ ਪਵਾਉਂਦੇ, ਕਿਤੇ ਜਾ ਸਕਦੇ ਅਸੀਂ ਕਿਤੇ?
ਕੋਈ ਸਟੋਰੇਜ ਕਰਨਾ ਚਾਹੁੰਦੇ ਲੋਕੀ ਸਟੋਰੇਜ ਕਰਨਾ ਚਾਹੁੰਦੇ ਆ ਕਿ 10 ਦਿਨ ਦਾ ਸਟੋਰੇਜ ਕਰ ਲਈਏ ਤੇ ਹੋ ਸਕਦਾ ਮੁੜ ਕੇ ਫਿਰ ਦੁਬਾਰਾ ਮਿਲੇ ਜਾਂ ਨਾ ਮਿਲੇ। ਬਾਕੀ ਐਸਾ ਕੁਛ ਨਹੀਂ ਹੈ।
ਲੋਕ ਆਪਣੇ ਕਿਆਸ ਲਗਾਈ ਲਾਈ ਜਾ ਰਹੀ, ਲੋਕ ਕਹਿੰਦੇ ਵੀ ਪੰਪ ਬੰਦ ਹੋ ਜਾਣੇ ਨੇ, ਉਹ ਹੋ ਜਾਣਾ, ਲੋਕ ਆਪੇ ਆਪਣੇ ਕੋਲੋਂ ਗੱਲਾਂ ਕਰੀ ਜਾਂਦੇ ਆ।
ਕਿਆਸ ਆਪਣੇ ਆਪਣੇ ਅੰਦਾਜ਼ੇ ਲਗਾਈ ਜਾ ਰਹੇ ਆ। ਹਾਂਜੀ, ਆਪਣੇ ਆਪਣੇ ਅੰਦਾਜ਼ੇ ਲਗਾਈ ਜਾ ਰਹੇ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਕਹਿਣਾ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ, ਪਰ ਲੋਕਾਂ ਦੇ ਮਨਾਂ ਵਿੱਚ ਡਰ ਜਿਹੜਾ ਉਹ ਬਹਿ ਗਿਆ ਵਾ ਮੈਨੂੰ ਲੱਗਦਾ। ਇਸ ਕਰਕੇ ਲੋਕ ਜਿਹੜੇ ਨੇ, ਨੌਜਵਾਨ ਵੀ ਜਿਹੜਾ ਤੁਸੀਂ ਦੇਖਿਆ ਐਕਟਿਵਾ 'ਚ ਵੀ ਤੇਲ ਪਾ ਰਿਹਾ ਤੇ ਆਪਣੀ ਬੋਤਲ 'ਚ ਤੇਲ ਪਾ ਰਿਹਾ। ਆ ਵੀਰ, ਕੀ ਨਾਂ ਤੇਰਾ?
ਰਾਘਵ।
ਰਾਘਵ, ਕੀ ਗੱਲ ਹੋ ਗਈ, ਐਕਟਿਵਾ 'ਚ ਤੇਲ ਪਾ ਰਹੇ ਹੋ, ਆਪਣੀ ਬੋਤਲ 'ਚ ਵੀ ਲੈ ਕੇ ਜਾ ਰਹੇ ਹੋ,
ਪਾਉਣਾ ਪੈਣਾ ਫਿਰ, ਉੱਦਾਂ ਥੋੜ੍ਹੀ ਚੱਲਣੀ ਆ।
ਕਿਹੜੀ ਗੱਲੋਂ?
ਜੀ ਤੇਲ ਪਾਇਆ ਨਹੀਂ, ਫਿਰ ਚੱਲੀ ਥੋੜ੍ਹੀ ਆ।
ਕੱਲ ਲੜਾਈ ਲੱਗ ਜਾਣੀ ਕਹਿੰਦੇ,
ਹਾਂ, ਤੇ ਕਿੰਨਾ ਤੇਲ ਪਾ ਰਹੇ ਹੋ ਐਕਟਿਵਾ 'ਚ?
300 ਦਾ।
300 ਦਾ।
ਹਾਂਜੀ ਹਾਂਜੀ।
300 ਤੇਲ ਬੜਾ ਆਉਂਦਾ ਵਾ। ਤੇ ਕਿੱਥੇ ਜਾਣਾ ਤੁਸੀਂ ਇਹਨਾਂ ਤੇਲ ਪਵਾ ਕੇ?
ਘਰ 'ਚ ਬਹਿ ਜਾਂਗੇ, ਲੜਾਈ ਲੱਗੂ ਕਿਤੇ, ਕੀ ਜਾਣਾ ਕਿੱਥੇ ਹੈ, ਜਾਣਾ ਤਾਂ ਘਰ 'ਚ ਹੀ ਹੈ ਫਿਰ ਵੀ।
ਇੱਦਾਂ ਬਹਿ ਬੂ ਜਾਵਾਂ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਲੋਕਾਂ ਦੇ ਮਨਾਂ 'ਚ ਪਤਾ ਨਹੀਂ ਡਰ ਦਾ ਮਾਹੌਲ ਜਾਂ ਸਹਿਮ ਦਾ ਮਾਹੌਲ ਬਣ ਗਿਆ ਵਾ, ਇਸ ਕਰਕੇ ਲੋਕ ਜਿਹੜਾ ਇੰਨਾ ਤੇਲ ਤੇ ਤੇਲ ਪਵਾਈ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਨੇ ਕਿ ਇੱਧਰ ਵੇਖਿਓ ਇੱਕ ਵਾਰ ਕੈਮਰਾਮੈਨ ਨੂੰ, 1700, 1800, 2500 ਦਾ ਲੋਕ ਤੇਲ ਪਵਾ ਰਹੇ ਨੇ। ਲੋਕਾਂ ਦੇ ਮਨਾਂ ਵਿੱਚ ਅਜਿਹੀ ਇੱਕ ਚੀਜ਼ ਜਿਹੜੀ ਬਣੀ ਹੋਈ ਆ। ਗੱਲਬਾਤ ਵੀ ਕਰਾਂਗੇ ਹੋਰ ਜਿਹੜੇ ਪੰਪ ਦੇ ਤੇਲ ਪਵਾਉਣ ਵਾਸਤੇ ਲੋਕ ਆਏ ਨੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ। ਉਹ ਸਰਦਾਰ ਜੀ, ਕੀ ਗੱਲ ਹੋ ਗਈ ਇਹਨਾਂ ਅੱਜ ਰਾਸ਼ਨ ਵਗੈਰਾ ਕਿਉਂ ਅੱਜ ਇਸ ਤਰ੍ਹਾਂ ਲੱਗੇ ਜਾ ਰਹੇ ਨੇ?
ਮੈਂ ਤੇ ਜਰਨਲ ਹੀ ਆਇਆ, 500 ਦਾ ਹੀ ਪਾਣਾ ਵਾ, ਪਰ ਲੋਕੀ ਪੈਨਿਕ ਹੋਏ ਆ।
ਕਿਹੜੀ ਗੱਲ? ਸਰਕਾਰ ਤੇ ਕਹਿ ਰਹੀ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਡਰ ਦੀ ਲੋੜ ਨਹੀਂ ਹੈ, ਬੜਾ ਕੁਝ ਪਿਆ, ਰਾਸ਼ਨ ਵੀ ਪਿਆ ਵਾ, ਤੇਲ ਵੀ ਬੜਾ ਪਿਆ ਵਾ।
ਉਹ ਜੋ ਸਵੇਰੇ, ਹਾਂਜੀ, ਸਵੇਰੇ ਜੋ ਆਈ ਸੀ ਨਾ ਨਿਊਜ਼, ਉਹਦੇ ਕਰਕੇ ਲੋਕ ਪੈਨਿਕ ਹੋ ਗਏ ਆ।
ਜਿਹੜਾ
ਵਾਰ ਦਾ, ਹਾਂਜੀ, ਇੰਡੀਆ ਪਾਕ ਵਾਰ ਦਾ।
ਜਿਹੜੀ ਇਹ ਸਟ੍ਰਾਈਕ ਕੀਤੀ ਆ,
ਹਾਂਜੀ, ਉਹਦੇ ਨਾਲ ਲੋਕ ਪੈਨਿਕ ਹੋਏ ਆ, ਹੋਇਆ ਵਾ। ਅਸੀਂ ਤੇ ਜਰਨਲ ਹੀ ਆਏ ਭਾਜੀ।
ਤੇ ਮੈਨੂੰ ਦੱਸੋ ਵੀ ਰਾਸ਼ਨ ਰੂਸ਼ਨ ਤੇ ਇਕੱਠਾ ਕੀਤਾ ਅੱਜ?
ਨਾ, ਮੇਰੇ ਕੋਲ ਆ ਕਣਕ ਆ, ਅਸੀਂ ਵੈਸੇ ਹੀ ਰੂਟੀਨ ਦੇ ਵਿੱਚ ਆਏ ਅਸੀਂ ਤੇ।
ਰੂਟੀਨ ਚ ਆਏ ਆ, ਕਿਸੇ ਕਿਸਮ ਦਾ ਕੋਈ ਡਰ ਤੇ ਸਹਿਮ ਤੇ ਨਹੀਂ, ਕੋਈ ਮਾਹੌਲ ਤੇ ਨਹੀਂ ਆ?
ਆ ਮੈਂ ਆਪਾਂ ਨੂੰ ਤੇ ਕੋਈ ਨਹੀਂ ਪਾਈ, ਅਸੀਂ ਤੇ ਮਾਰਕੀਟ 'ਚ ਗਏ ਸਵੇਰ ਦੇ ਹੀ।
ਠੀਕ ਹੈ, ਠੀਕ ਹੈ।
ਹਾਂ।
ਕਣਕ ਵੱਢ ਕੇ ਲਿਆਏ ਆ ਸਵੇਰ ਦੀ।
ਠੀਕ ਹੈ।
ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕਾਂ ਦਾ ਕਈ ਕਈ ਲੋਕ ਅਜਿਹੇ ਵੀ ਹੈਗੇ ਨੇ ਜਿਨ੍ਹਾਂ ਦਾ ਕਹਿਣਾ ਵੀ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈ, ਕਿਸੇ ਕਿਸਮ ਦਾ ਕੋਈ ਮਾਹੌਲ ਨਹੀਂ ਸਹਿਮ ਦਾ। ਪਰ ਕੁਝ ਲੋਕ ਜਿਹੜੇ ਨੇ ਹਜੇ ਵੀ ਲੋਕ ਅਸੀਂ ਦੇਖਿਆ ਲਾਈਨਾਂ ਲੱਗੀਆਂ ਹੋਈਆਂ ਸੀ ਪੰਪ ਤੇ ਜਾ ਕੇ ਲੋਕ ਤੇਲ ਵੱਡੀ ਤਾਦਾਦ ਵਿੱਚ ਪਵਾ ਰਹੇ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਦਾ ਚਾਹੇ ਕੋਈ ਵੀ ਪੰਪ ਆ, ਵੇਖਣ ਨੂੰ ਮਿਲਦਾ, ਹਰ ਇੱਕ ਪੰਪ ਉੱਤੇ ਇੰਨਾ ਰਸ਼ ਆ, ਚਾਹੇ ਉਹ ਪੈਟਰੋਲ ਪੰਪ ਦੀ ਗੱਲ ਕਰੀਏ, ਚਾਹੇ ਉਹ ਰਾਸ਼ਨ ਦੀ ਦੁਕਾਨ ਦੀ ਗੱਲ ਕਰੀਏ, ਚਾਹੇ ਬੈਂਕ ਜਾਂ ATM ਦੀ ਗੱਲ ਕਰੀਏ। ਅਸੀਂ ਦੇਖਿਆ ਅੱਜ ਬਹੁਤ ਵੱਡੀ ਤਾਦਾਦ ਵਿੱਚ ਰਸ਼ ਵੇਖਣ ਨੂੰ ਮਿਲਿਆ, ਕਈ ATM ਤੇ ਖਾਲੀ ਤੱਕ ਹੋ ਗਏ ਨੇ, ਇੰਨਾ ਜਿਹੜਾ ਵੇਖਣ ਨੂੰ ਮਿਲਿਆ ਵਾ, ਇਸ ਤਰ੍ਹਾਂ ਦੇ ਹਾਲਾਤ ਨੇ। ਪਰ ਸਰਕਾਰ ਕਹਿ ਰਹੀ ਹੈ ਕਿਸੇ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ ਆ, ਤੁਹਾਡੇ ਵਾਸਤੇ ਸਭ ਕੁਝ ਜਿਹੜਾ ਇੰਤਜ਼ਾਮ ਕੀਤਾ ਗਿਆ ਵਾ। ਪਰ ਲੋਕਾਂ ਦੇ ਮਨਾਂ 'ਚ ਕਿਤੇ ਡਰ ਜ਼ਰੂਰ ਬੈਠ ਗਿਆ ਇਸ ਚੀਜ਼ ਨੂੰ ਲੈ ਕੇ। ਹੋਰ ਵੀ ਲੋਕ ਨੇ, ਗੱਲਬਾਤ ਕਰਾਂਗੇ ਵੀਰ ਦੇ ਨਾਲ। ਹਾਂਜੀ ਭਾਜੀ, ਕੀ ਨਾਂ ਜੀ?
ਹਾਂਜੀ।
ਕੀ ਨਾਂ ਜੀ?
ਮਨਦੀਪ ਕੁਮਾਰ।
ਮਨਦੀਪ ਜੀ, ਤੇਲ ਰੂਟੀਨ ਦਾ ਪਾਉਣ ਆਏ ਕਿ ਜਾਂ ਸਪੈਸ਼ਲ ਅੱਜ ਖਾਸ ਕਰਕੇ ਆਏ ਜੀ?
ਨਹੀਂ, ਰੂਟੀਨ ਨਾਲ।
ਰੂਟੀਨ ਦਾ ਪਾਉਣ ਆਏ।
ਹਾਂਜੀ।
ਕਿੰਨਾ ਪਵਾ ਰਹੇ ਹੋ ਅੱਜ?
ਆਹ 200-250 ਰੁਪਏ ਪਵਾ ਰਹੇ ਹਾਂ।
ਪਵਾ ਰਹੇ ਆ।
ਹਾਂਜੀ।
ਕਿਸੇ ਕਿਸਮ ਦੀ ਕੋਈ ਪੈਨਿਕ ਤੇ ਨਹੀਂ ਹੈਗਾ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਲੋਕ ਗੱਡੀਆਂ 'ਚ ਪੰਪ ਤੋਂ ਦੀਆਂ ਟੈਂਕੀਆਂ ਫੁੱਲ ਕਰਾਈ ਜਾ ਰਹੇ ਨੇ?
ਨਹੀਂ ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੈ।
ਰੂਟੀਨ ਕਰਾ ਰਹੇ ਹੋ।
ਹਾਂ।
ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਵੀ ਲੋਕਾਂ ਦਾ ਕਈ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਵੀ ਰੂਟੀਨ ਦਾ ਨਹੀਂ, ਪੈਨਿਕ ਹੀ ਨਹੀਂ ਹੋਣ ਦੀ ਲੋੜ, ਤੇ ਆਮ ਜਨਤਾ ਦੇ ਆਮ ਜਿਸ ਤਰ੍ਹਾਂ ਲੋਕ ਪਾਉਂਦੇ ਨੇ ਉਸੇ ਤਰ੍ਹਾਂ ਜਿਹੜਾ ਇਹ ਤੇਲ ਪਾਇਆ ਜਾ ਰਿਹਾ। ਸਰਕਾਰ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਵੀ ਤੁਹਾਨੂੰ ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਆ, ਹਰ ਇੱਕ ਜਿਹੜਾ ਇੰਤਜ਼ਾਮ ਤੁਹਾਡੇ ਨਾਲ ਕੀਤਾ ਗਿਆ ਵਾ। ਪਰ ਲੋਕ ਜ਼ਰੂਰ ਜਿਹੜਾ ਇਸ ਚੀਜ਼ ਨੂੰ ਲੈ ਕੇ ਗੱਲਬਾਤ ਕੀਤੀ ਆ। ਤੁਸੀਂ ਦੇਖ ਸਕਦੇ ਹੋ, ਕੈਸ਼ੀਅਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਕੈਸ਼ੀਅਰ ਦੀ ਸਵੇਰ ਦਾ ਕੀ ਹਾਲਾਤ ਨੇ? ਤੁਸੀਂ ਕੀ ਸਵੇਰ ਦਾ ਮਾਹੌਲ ਦੇਖਿਆ?
ਜੈ ਸ਼੍ਰੀ ਰਾਮ। ਮਾਹੌਲ ਇਹੋ ਹੀ ਆ ਕਿ ਬਹੁਤ ਭੀੜ ਪੈ ਰਹੀ ਆ, ਪੈਰਾਂ ਤੇ ਚੜਾਈ ਜਾਂਦੇ ਲੋਕੀ, ਇਹੋ ਹੀ ਆ ਮਾਹੌਲ।
ਕਿੰਨਾ ਕੁ ਸਵੇਰ ਦਾ ਰੋਟੀ ਖਾਣ ਨੂੰ ਸਮਾਂ ਮਿਲਿਆ ਕਿ ਨਹੀਂ ਮਿਲਿਆ ਜੀ?
ਨਾ ਨਾ ਨਾ, ਪਾਣੀ ਪੀਣ ਨੂੰ ਨਹੀਂ ਮਿਲਦਿਆ। ਅਜੇ ਤੇ ਖੁਰਾਕ ਵੀ ਨਹੀਂ ਖਾਧੀ, ਦਵਾਈ ਵੀ ਨਹੀਂ ਖਾਧੀ ਕੋਈ।
ਲੋਕਾਂ ਨੂੰ ਪੁੱਛਿਆ ਵੀ ਕਾਰਨ ਕੀ ਹੈ, ਇੰਨਾ ਰਸ਼ ਕਿਉਂ ਅੱਜ ਪਾਇਆ ਜਾ ਰਿਹਾ?
ਕਾਰਨ ਇਹੋ ਹੀ ਆ, ਬੰਬ ਦਾ ਹੀ ਆ, ਕਹਿੰਦੇ 8 ਵਜੇ ਡਿੱਗ ਜਾਣਾ ਆ।
ਕੀ ਲੱਗਦਾ ਨਹੀਂ ਲੋਕ ਡਰ ਜਿਹੜਾ ਬੈਠਾ ਟਾਈਮ 'ਚ?
ਕੋਈ ਨਹੀਂ, ਡਿੱਗ ਜੂਗਾ ਤੇ ਡਿੱਗ ਜੇ, ਅਸੀਂ ਤੇ ਪੰਪ ਤੇ ਰਹਿਣਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਮਨਾਂ 'ਚ ਡਰ ਜ਼ਰੂਰ ਇਸ ਚੀਜ਼ ਦਾ ਹੈਗਾ ਵੀ ਪਤਾ ਨਹੀਂ ਰਾਤ ਕੀ ਹੋ ਜਾਣਾ, ਕੀ ਨਹੀਂ ਹੋ ਜਾਣਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਭਾਈ ਕਿਸੇ ਤਰ੍ਹਾਂ ਦਾ ਘਬਰਾਉਣ ਦੀ ਲੋੜ ਨਹੀਂ ਆ, ਸਰਕਾਰ ਦੇ ਨਾਲ ਹੀ ਆ ਜਿਸ ਤਰ੍ਹਾਂ ਦੇ ਹੈਗੇ ਨੇ, ਅਤੇ ਬਹੁਤਾ ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਕਹਿੰਦੀ ਵੀ ਤੇਲ ਹੋ ਗਿਆ, ਰਾਸ਼ਨ, ਬਹੁਤ ਜ਼ਿਆਦਾ ਇੰਤਜ਼ਾਮ ਕੀਤੇ ਨੇ, ਪਰ ਲੋਕ ਕਿਤੇ ਨਾ ਕਿਤੇ ਇਕੱਠਾ ਕਰੀ ਜਾ ਰਹੇ ਨੇ ਇਸ ਚੀਜ਼ ਦਾ, ਚਾਹੇ ਰਾਸ਼ਨ ਦੀ ਗੱਲ ਕਰੀਏ, ਚਾਹੇ ATM 'ਚ ਪੈਸੇ ਕਢਾ ਰਹੇ ਨੇ, ਵੱਖ-ਵੱਖ ਤਰ੍ਹਾਂ ਦੇ ਲੋਕਾਂ ਦੇ ਜਿਹੜੇ ਪ੍ਰਤੀਕਿਰਿਆ ਆ ਰਹੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।